ਮੈਂ ਸੰਜੀਵ ਮਹਿਤਾ ਅੱਜ ਪਹੁੰਚਿਆ ਹਰਿਦੁਆਰ, ਜਿੱਥੇ ਸ਼ਿਵਰਾਤਰੀ ਨੂੰ ਲੈ ਕੇ ਪੂਰਾ ਜਿਹੜਾ ਮਾਹੌਲ ਹੈ ਬੰਮ ਬੰਮ ਬੋਲੇ ਵਾਲਾ ਬਣਿਆ ਹੋਇਆ ਹੈ। ਤੇ ਮੈਂ ਤੁਹਾਨੂੰ ਹੁਣ ਵਿਖਾਉਣਾ ਵਾਂ ਹਰ ਕੀ ਪੌੜੀ ਤੇ ਕਿੱਦਾਂ ਸ਼ਿਵ ਭਗਤ ਜਿਹੜੇ ਆ, ਉਹਨਾਂ ਨੇ ਰਾਤ ਨੂੰ ਇੱਥੋਂ ਜਲ ਲੈ ਕੇ ਵਾਪਸ ਜਾਣਾ। ਇਹ ਵੇਖੋ, ਸ਼ਿਵ ਭਗਤ ਜਿਹੜੇ ਆ ਉਹ ਕਾਵੜ ਇਸ਼ਨਾਨ ਕਰਕੇ ਇਸ ਤੋਂ ਬਾਅਦ ਜਿਹੜਾ ਜਲ ਆ ਉਹ ਲੈ ਕੇ ਜਾਣਗੇ। ਇਹ ਛੋਟੇ ਛੋਟੇ ਭੋਲੇ ਸ਼ੰਕਰ ਦੇ ਭਗਤ ਵੀ ਜਿਹੜੇ ਆ ਇੱਥੇ ਪਹੁੰਚੇ ਦੇ ਆ, ਉਹ ਵੀ ਆਪਣਾ ਇਸ਼ਨਾਨ ਕਰਕੇ ਤੇ ਪੂਰੀ ਤਿਆਰੀ ਕਰ ਕਰ ਰਹੇ ਆ। ਸਾਰੇ ਜਿਹੜੇ ਆ ਜਿਹੜੇ ਪੈਦਲ ਆਪਣੇ ਆਪਣੇ ਜਿੱਥੋਂ ਜਿਹੜੀ ਜਿਹੜੀ ਮੰਜ਼ਿਲ ਤੋਂ ਆਏ ਆ, ਉੱਥੇ ਸਾਰੇ ਪੈਦਲ ਜਾਣਗੇ। ਤੇ ਉੱਥੇ ਕੱਲ੍ਹ ਸਵੇਰੇ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਸ਼ਿਵਰਾਤਰੀ ਹੈ, ਸ਼ਿਵਰਾਤਰੀ ਤੇ ਜਾ ਕੇ ਸ਼ਿਵਾਲੇ ਜਲ ਚੜਾਉਣਗੇ। ਤੇ ਇਹ ਵੇਖੋ ਤੁਸੀਂ ਕਿੱਦਾਂ ਤਿਆਰੀਆਂ ਚੱਲ ਰਹੀਆਂ, ਛੋਟੇ ਛੋਟੇ ਇਹ ਮਹਿਲਾਵਾਂ ਵੀ ਆਈਆਂ ਹੋਈਆਂ ਨਾ। ਲੋ ਤੁਹਾਨੂੰ ਔਰ ਇਸ ਤੋਂ ਅੱਗੇ ਤੁਹਾਨੂੰ ਫੇਰ ਹੋਰ ਨਜ਼ਾਰਾ ਵਿਖਾਉਂਦੇ ਆ। ਲੋ ਜੀ, ਇਹ ਮਾਲਾ ਵੇਚ ਰਿਹਾ, ਮਾਲਾ ਮਣਕੇ ਵਾਲੀ, रुद्राक्ष की माला बेच रहा है। ਲੋ ਇਹ ਇਹ ਆਪਣੀ ਕਾਵੜ ਤਿਆਰ ਕਰ ਰਹੇ ਨੇ। ਵੇਖੋ ਕਿਸ ਤਰ੍ਹਾਂ ਸਜਾ ਰਹੇ ਨੇ, ਪੂਰਾ ਉਤਸ਼ਾਹ। ਇਹ ਜਿਹੜਾ ਨਜ਼ਾਰਾ ਤੁਹਾਨੂੰ ਹਰ ਕੀ ਪੌੜੀ ਤੋਂ ਵਿਖਾ ਰਿਹਾ ਮੈਂ। ਪੂਰਾ ਜਿਹੜਾ ਹਰ ਕੀ ਪੌੜੀ ਜਿਹੜੀ ਆ ਉਹ ਭਗਵੇ ਰੰਗ ਨਾਲ ਰੰਗੀ ਹੋਈ ਹੈ, ਭੋਲੇ ਸ਼ੰਕਰ ਦੇ ਜੰਕਾਰੇ ਲੱਗਦੇ ਪਏ ਆ। ਇਹ ਵੇਖੋ ਤੁਸੀਂ, ਛੋਟੇ ਛੋਟੇ ਬੱਚੇ ਜਿਹੜੇ ਆ, ਛੋਟਾ ਬੱਚਾ ਪਾਰਟੀ, ਭੋਲੇ ਭੋਲੇ ਸ਼ੰਕਰ ਕੀ ਪਾਰਟੀ, ਛੋਟੇ ਛੋਟੇ ਬੱਚੇ ਆ ਦੇਖੋ ਕਿੱਦਾਂ ਕਾਵੜ ਲੈ ਕੇ ਪੈਦਲ ਜਾਣਗੇ। ਇਹ ਜਿਹੜਾ ਨਜ਼ਾਰਾ ਤੁਹਾਨੂੰ ਵਿਖਾ ਰਹੇ ਆ, ਇਹ ਹਰ ਕੀ ਪੌੜੀ ਦਾ ਨਜ਼ਾਰਾ ਹੈ। ਹਾਲੀ ਜਿਉਂ-ਜਿਉਂ ਥੋੜਾ ਹਨੇਰਾ ਹੋਏਗਾ ਤੇ ਉਦੋਂ ਭੀੜ ਵੱਧਦੀ ਜਾਏਗੀ ਤੇ ਆਪਣੇ ਆਪਣੇ ਮੰਜ਼ਿਲ ਨੂੰ ਰਵਾਨਾ ਹੋਵੇਗੀ। ਇਹ ਦੇਖੋ ਸਾਰੇ ਜਿਹੜੇ ਭੋਲੇ ਆ ਤਿਆਰ ਹੋ ਰਹੇ ਆ। ਭੋਲੇ ਸ਼ੰਕਰ ਦੀ ਜੈ।
ਉਹ ਸਾਰੇ ਜਿਹੜੇ ਸ਼ਿਵ ਭਗਤ ਆ, ਆਪਣੀ ਆਪਣੀ ਕਾਵੜ ਜਿਹੜੀ ਆ ਉਹ ਤਿਆਰ ਕਰ ਰਹੇ ਆ ਤੇ ਉਹ ਸਾਰੇ ਜਣੇ ਮਤਲਬ ਪੈਦਲ ਆਪਣੇ ਜਿਹੜੇ ਆ ਜਿੱਥੋਂ ਜਿੱਥੋਂ ਹੁੰਦੇ ਨੇ, ਉੱਥੇ ਆਪਣੀ ਮੰਜ਼ਿਲ ਤੇ ਪਹੁੰਚਣਗੇ। ਇਹਦੀ ਕਾਵੜ ਯਾਤਰਾ ਦੀ ਮੈਂ ਥੋੜੀ ਤੁਹਾਨੂੰ ਖਾਸ ਗੱਲ ਦੱਸ ਦਿਆਂ। ਇਹ ਜਲ ਜਿਹੜਾ ਵਾ, ਇਹਨੂੰ ਜ਼ਮੀਨ ਨਾਲ ਟੱਚ ਨਹੀਂ ਕਰਨਾ, ਜ਼ਮੀਨ ਨਾਲ ਟੱਚ ਨਹੀਂ ਕਰਨਾ ਤੇ ਜਲ ਇਦਾਂ ਹੀ ਜਿਹੜਾ ਵਾ ਉਹ ਰੱਖ ਕੇ ਲੈ ਕੇ ਜਾਣਾ ਵਾ। ਇਹ ਦੇਖੋ, ਜਦੋਂ ਜਲ ਭਰ ਲੈਣਗੇ, ਫਿਰ ਇਹ ਥੱਲੇ ਨਹੀਂ ਰੱਖਣਗੇ ਇਹਨਾਂ ਨੂੰ, ਕਾਵੜ ਨੂੰ। ਇਹ ਮਤਲਬ ਇਸ ਤਰ੍ਹਾਂ ਹੀ ਕਾਵੜ ਉਠਾ ਕੇ ਤੇ ਕਰਨਗੇ ਯਾਤਰਾ। ਵੇਖੀ ਜਾਓ ਤੁਸੀਂ, ਇਹ ਸਾਰੇ ਭੋਲੇ ਹੈ। भोला भोला कहते हैं, भोले शंकर का भोला है ना, वही भोला है, भोले है। ਇਹ ਦੇਖੋ, ਲੜਕੀ ਵੀ ਜਿਹੜੀ ਹੈ, ਇਹ ਵੀ ਜਲ ਲੈ ਕੇ ਜਾਏਗੀ। ਇਹ ਦੇਖੋ, ਸਾਰੇ ਪੂਰੀ ਤਰ੍ਹਾਂ ਜਿਹੜਾ ਵਾ ਸ਼ਿਵ ਸ਼ੰਕਰ ਦੇ ਰੰਗ ਨਾਲ ਜਿਹੜਾ ਵਾ ਹਰ ਕੀ ਪੌੜੀ ਰੰਗੀ ਗਈ ਹੈ। ਬਾਜ਼ਾਰ ਲੱਗੇ ਹੋਏ ਦੇ, ਵੇਖ ਲਓ ਤੁਸੀਂ, ਬਾਜ਼ਾਰ ਵੀ ਵੇਖ ਲਓ। ਇਹ ਦੇਖੋ ਕਿੱਦਾਂ ਇਸ਼ਨਾਨ ਹੈ, ਛੋਟੇ ਛੋਟੇ ਬੱਚੇ ਇਸ਼ਨਾਨ ਕਰਦੇ ਆ। अरे भोले, कहाँ से आए हो? कहाँ से आए आप?
उत्तर प्रदेश संभल।
हैं?
उत्तर प्रदेश जिला संभल।
अच्छा अच्छा, वहां से आए हो।
जी।
तो कब वापस कब जा रहे हो?
वापस शाम को जा रहे हैं।
अच्छा, तो कब पहुंचोगे वहां पे?
वहाँ पहुंच जाएंगे सुबह चार बजे।
बड़ा डाक कावड़ पे जाएंगे कि या पैदल जा रहे हैं?
ये झुलेश्वरी कावड़ डाक कावड़ नहीं है।
हाँ।
डाक नहीं है ये कावड़।
ये पैदल जाएंगे आप?
नहीं, हाँ, मतलब बस में जाएंगे।
अच्छा, बस में कावड़ लेके जाएंगे, ठीक है। ਲਓ ਜੀ, ਇਹ ਵੀ ਹੋਰ ਨਜ਼ਾਰਾ ਵੇਖ ਲਓ। ਇਹ ਮੋਟਰਸਾਈਕਲ ਤੇ ਹੀ ਇਹਨਾਂ ਨੇ ਕਾਵੜ ਯਾਤਰਾ ਇਦਾਂ ਹੀ ਇਹਨਾਂ ਨੇ ਬਣਾਤੀ ਹੈ, ਮੋਟਰਸਾਈਕਲ ਦੀ ਕਾਵੜ ਯਾਤਰਾ। ਇਹ ਹੁਣ ਆਪਣੇ ਜਾਣਗੇ ਜਿੱਥੋਂ ਆਏ ਆ। भोले, कहाँ से आए हो?
हम आए बिजनौर से।
बिजनौर से आए हैं। कब आए थे?
आज सुबह आए थे।
अच्छा अच्छा, ਕਿਵੇਂ लग, लगा हरिद्वार आप?
बढ़िया है, सही है।
ठीक है, हर साल आते हो?
हाँ, कल आते हैं, सावन में आते हैं और जो है बीच बीच में आते रहते हैं।
ਠੀਕ ਹੈ।
ਦੇਖੋ ਜੀ, ਸਾਰੇ ਪਾਸੇ ਕਾਵੜ ਯਾਤਰਾ ਚੱਲ ਰਹੀ ਹੈ। ਅਸਲ 'ਚ ਅੱਜ ਮੈਂ ਹੀ ਪੰਜਾਬ 'ਚੋਂ ਹੀ ਇੱਥੇ ਪਹੁੰਚਿਆ ਵਾਂ ਤੇ ਅੱਧੀ ਹਿੰਦੀ ਤੇ ਅੱਧੀ ਪੰਜਾਬੀ ਮਿਕਸ ਹੀ ਚੱਲਦੀ ਪਈ ਹੈ। ਲਓ ਜੀ, ਇਹਨਾਂ ਨੇ ਕਾਵੜ ਯਾਤਰਾ ਪਹਿਲਾਂ ਮੰਤਰ ਜਾਪ ਕਰਨ ਡਏ ਆ। ਇਹ ਵੇਖੋ ਤਿਆਰੀਆਂ, ਮਤਲਬ ਆਪਣੇ ਆਪਣੀ ਜਿੱਥੇ ਜਿੱਥੇ ਜਾਣਾ ਇਹਨਾਂ ਨੇ ਜਾ ਰਹੇ ਨੇ। ਇਹ ਭੋਲੇ ਜਲ ਲੈ ਰਹੇ ਨੇ। ਅੱਜ ਤੁਹਾਨੂੰ ਹਰ ਕੀ ਪੌੜੀ ਤੇ ਹਰ ਤਰਫ ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ, ਤੁਹਾਨੂੰ ਕਾਵੜ ਹੀ ਨਜ਼ਰ ਆਉਣਗੇ। ਲਓ ਵੇਖੋ ਤੁਸੀਂ, ਇੱਥੇ ਫੇਰ ਕਾਵੜੀਏ ਜਿਹੜੇ ਆ, ਲੋਕਾਂ ਨੇ ਕਾਵੜ ਲਗਾ ਰੱਖੀ ਹੈ, ਲੈ ਰਹੇ ਨੇ, ਧੜਾ ਧੜ ਜਲ ਲੈ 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 ਰਹੇ ਨੇ। ਇਹ Voice Of India ਵੱਲੋਂ ਤੁਹਾਨੂੰ ਹਰ ਕੀ ਪੌੜੀ ਹਰਿਦੁਆਰ ਤੋਂ ਇਹ ਸਾਰੀ ਜਿਹੜੀ ਕਵਰੇਜ ਹੈ ਇਹ ਵਿਖਾ ਰਹੇ ਆ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਕਾਵੜ ਯਾਤਰਾ ਤੇ ਸ਼ਿਵਰਾਤਰੀ ਨੂੰ ਲੈ ਕੇ। ਉਹ ਤੁਹਾਨੂੰ ਮਨਸਾ ਦੇਵੀ ਜੀ ਦੇ ਵੀ ਦਰਸ਼ਨ ਕਰਾ ਦਿੰਦੇ ਆ। ਉਹ ਮਨਸਾ ਦੇਵੀ ਦਾ ਮੰਦਿਰ ਆ, ਉੱਥੇ ਵੀ ਸ਼ਿਵਰਾਤਰੀ ਨੂੰ ਲੈ ਕੇ ਵਿਸ਼ੇਸ਼ ਤਿਆਰੀਆਂ ਕੀਤੀਆਂ ਗਈਆਂ ਹਨ। ਇਹ ਵੇਖੋ ਇਹ ਨਜ਼ਾਰਾ ਤੁਸੀਂ Voice Of India ਵਾਸਤੇ ਹਰਿਦੁਆਰ ਹਰ ਕੀ ਪੌੜੀ ਤੋਂ ਦੇਖ ਰਹੇ ਹੋ। ਆਰਤੀ ਵੀ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਣ ਵਾਲੀ ਹੈ। ਆਰਤੀ ਨੂੰ ਲੈ ਕੇ ਵੀ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਇਹ ਵੇਖ ਸਕਦੇ ਤੁਸੀਂ, ਸ਼ਿਵਰਾਤਰੀ ਨੂੰ ਲੈ ਕੇ ਦੁਕਾਨਾਂ ਵੀ ਜਿਹੜੀਆਂ ਵਾ ਉਹ ਸਜੀਆਂ ਹੋਈਆਂ ਨੇ ਪੂਰੀ ਤਰ੍ਹਾਂ। ਬਹੁਤ ਖੂਬਸੂਰਤ ਨਜ਼ਾਰਾ ਅੱਜ ਸ਼ਿਵਰਾਤਰੀ ਹਰਿਦੁਆਰ ਦੇ ਵਿੱਚ ਕਾਫੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਹਰ ਆਸ਼ਰਮ, ਹਰ ਅਖਾੜੇ ਵੱਲੋਂ ਸ਼ਿਵਰਾਤਰੀ ਤੇ ਵਿਸ਼ੇਸ਼ ਪ੍ਰਬੰਧ ਕੀਤੇ ਜਾਂਦੇ ਹਨ।
ਲਓ ਜੀ, ਹੋਰ ਵੇਖੋ ਹਰ ਕੀ ਪੌੜੀ ਦਾ ਨਜ਼ਾਰਾ, ਗੰਗਾ ਜੀ ਦੇ ਦਰਸ਼ਨ ਕਰ ਲਓ। ਇਹ ਸਾਰਾ ਪ੍ਰਸਾਰਣ ਜਿਹੜਾ ਤੁਹਾਨੂੰ ਹੈ Voice of India News channel ਵੱਲੋਂ ਵਿਖਾਇਆ ਜਾ ਰਿਹਾ ਹੈ। ਇਹ ਦੇਖੋ ਇੱਥੇ ਐ ਭੋਲੇ ਸ਼ੰਕਰ ਦੇ ਜਲ ਲੈ ਕੇ ਜਾਣ ਲਈ ਤਿਆਰੀਆਂ ਜਿਹੜੀਆਂ, ਕਾਵੜ ਯਾਤਰੀ ਜਿਹੜੇ ਆ ਉਹ ਪੂਰੇ ਜੋਸ਼ੋ ਖਰੋਸ਼ ਦੇ ਵਿੱਚ ਹੈ। ਭੀੜ ਕਾਫੀ ਹੈ, ਰੌਲਾ ਵੀ ਕਾਫੀ ਹੈ, ਜਿਹਦੇ ਕਰਕੇ ਤੁਹਾਨੂੰ ਹੋ ਸਕਦਾ ਆਵਾਜ਼ ਵੂਜ਼ ਸੁਣਨ ਦੇ ਵਿੱਚ ਕੁਛ ਤਕਨੀਕੀ ਤੰਗੀ ਹੈ, ਪਰ ਫਿਰ ਵੀ ਮੈਂ ਕੋਸ਼ਿਸ਼ ਕਰ ਰਿਹਾ ਵੀ ਚਲੋ ਆਵਾਜ਼ ਤੁਹਾਡੇ ਤੱਕ ਵੀ ਪਹੁੰਚਦੀ ਜਾਏ ਤੇ ਸਾਰਾ ਕੁਛ ਤੁਹਾਨੂੰ ਦਿਖਾਈਏ। ਔਰ ਕਾਵੜ ਯਾਤਰੀ ਜਿਹੜੇ ਆ ਉਹ ਦੇਖੋ ਕਿਵੇਂ ਜਲ ਭਰ ਰਹੇ ਆ। ਜਲ ਲੈ ਕੇ ਇਹਨਾਂ ਨੇ ਆਪਣੇ ਆਪਣੇ ਸਥਾਨ ਤੇ ਜਾਣਾ ਹੈ। ਇਸ ਵੇਲੇ ਕਰੀਬ ਸਾਢੇ ਛੇ ਵਜੇ ਦੇ ਆ ਸ਼ਾਮ ਦੇ, ਤੇ ਥੋੜ੍ਹਾ ਥੋੜ੍ਹਾ ਬੱਦਲ ਵੀ ਹੋ ਰੱਖਿਆ ਵਾ। ਦੇਖੋ ਹਰ ਕੀ ਪੌੜੀ ਤੇ ਆਰਤੀ ਵੀ ਸ਼ੁਰੂ ਹੋ ਗਈ ਹੈ। ਆਰਤੀ ਦੇ ਟਾਈਮ ਦਾ ਵੀ ਤੁਸੀਂ ਨਜ਼ਾਰਾ ਵੇਖ ਲਓ, ਗੰਗਾ ਮਈਆ ਜੀ ਦੇ ਦਰਸ਼ਨ ਕਰ ਲਓ।
क्या रुपया का है?
ਹਰ ਕੀ ਪੌੜੀ ਤੋਂ ਆਰਤੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਗੰਗਾ ਮਈਆ ਜੀ ਦੇ ਭਜਨ ਗਾਏ ਜਾ ਰਹੇ ਨੇ। ਇਹ ਸਾਰੀਆਂ ਝਲਕੀਆਂ। ਇਸ ਤੋਂ ਬਾਅਦ ਸਾਵਣ ਦੇ ਵਿੱਚ ਵੱਡੀ ਕਾਵੜ ਯਾਤਰਾ ਜਿਹੜੀ ਹੈ ਉਹ ਚੱਲਦੀ ਹੈ। ਮੈਂ ਸੰਜੀਵ ਮਹਿਤਾ ਤੁਹਾਡੇ ਕੋਲੋਂ ਲੈਣਾ ਇਜਾਜ਼ਤ, ਤੇ ਜੇ ਕੁਛ ਹੋਰ ਮੈਨੂੰ ਕੋਈ ਵਧੀਆ ਸੀਨ ਮਿਲਦਾ ਤਾਂ ਮੈਂ ਦਿਖਾਨਾ। ਇਹ ਦੇਖੋ ਭੋਲੇ ਸ਼ੰਕਰ ਭਗਵਾਨ ਆ ਰਹੇ ਆ, ਵਾਗ ਵਾਗ ਕੇ ਜਾ ਰਹੇ, ਹਿੰਦੀ ਪੰਜਾਬੀ ਮਿਕਸ ਬੋਲ ਰਹੇ ਆ।